ਇਹਨਾਂ ਦੀ ਸਿਸਟਰ ਦੀ ਗਵਾਹੀ ਆ।
ਸਭ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਮੇਰੀ ਸਿਸਟਰ ਦੇ ਲਈ ਹੈ। ਜਿਵੇਂ ਹੁਣ ਸਿਸਟਰ ਨੇ ਗਵਾਹੀ ਦਿੱਤੀ ਹੈ, ਸੇਮ ਐਵੇਂ ਹੀ ਮੇਰੀ ਸਿਸਟਰ ਦੀ ਪਹਿਲਾਂ ਮੈਰਿਜ ਹੋਈ ਸੀ, ਇੱਥੇ ਮੋਗੇ ਹੀ ਵਿਆਹੀ ਸੀ। ਨਾ ਉਹਨੂੰ ਮਤਲਬ ਵੀ ਜੀਵਨ ਸਾਥੀ ਹਸਬੈਂਡ ਸਹੀ ਨਹੀਂ ਮਿਲਿਆ, ਮੈਡੀਕਲ ਨਸ਼ੇ ਕਰਦਾ ਸੀ, ਮਤਲਬ ਉਹਦੇ ਉਹਨੂੰ ਕੋਈ ਸੁੱਖ ਹੀ ਨਹੀਂ ਹੈਗਾ ਸੀ ਮੈਰਿਡ ਲਾਈਫ ਦਾ, ਤੇ ਨਾ ਕੋਈ ਬੱਚਾ, ਕੋਈ ਸੁੱਖ ਨਹੀਂ ਸੀ। ਉਹਦਾ ਡਿਵੋਰਸ ਹੋ ਗਿਆ ਉੱਥੋਂ, ਤੇ ਅਸੀਂ ਫਿਰ ਪਰਮੇਸ਼ਵਰ 'ਚ ਸੀ।
ਕਿੰਨੇ ਸਾਲ ਬਾਅਦ ਬੇਟਾ ਉੱਥੇ ਰਹੇ ਆ, ਡਿਵੋਰਸ ਹੋਇਆ?
ਅਹ ਉੱਥੇ ਪਾਪਾ ਜੀ ਰਹੀ ਹੈ ਜੀ, ਸੱਤ ਅੱਠ ਸਾਲ ਰਹੀ ਹੈ ਜੀ। ਉਹਨੇ ਵੇਟ ਕੀਤਾ ਕਿ ਅੱਜ ਵੀ ਸੁਧਰੇ, ਅੱਜ ਵੀ ਸੁਧਰੇ, ਤੇ ਪਰ ਉਹ ਨਹੀਂ ਸੁਧਰਿਆ।
ਸੱਤ ਅੱਠ ਸਾਲ ਰਹੇ ਆ।
ਚਲੋ ਉਹਦੇ ਜੀਵਨ 'ਚ ਫਿਰ ਮੰਮਾ ਹੋਰੀ ਪਰਮੇਸ਼ਵਰ 'ਚ ਉਹਦੇ ਲਈ ਪ੍ਰੇਅਰ ਕਰਦੇ ਹੁੰਦੇ ਸੀ ਕਿ ਹੁਣ ਪਰਮੇਸ਼ਵਰ ਇਹਨੂੰ ਘਰ ਮਿਲੇ, ਉਹ ਤੇਰੇ ਵੱਲੋਂ ਹੀ ਹੋਵੇ। ਤੇ ਉਹਨੂੰ ਜੀਵਨ ਸਾਥੀ ਵਧੀਆ ਮਿਲਿਆ, ਉਹਨੂੰ ਮਤਲਬ ਹਸਬੈਂਡ ਹਸਬੈਂਡ ਦਾ ਸੁੱਖ ਮਿਲਿਆ ਤਾਂ ਉਹਨੂੰ ਪ੍ਰੈਗਨੈਂਸੀ ਨਹੀਂ ਕਨਸੀਵ ਹੋ ਰਹੀ ਸੀ। ਤੇ ਡਾਕਟਰ ਦੇ ਲੈ ਕੇ ਗਏ, ਕਹਿ ਰਹੇ ਵੀ ਇਹਨੂੰ ਰਸੋਲੀਆਂ ਹੈ ਤੇ ਬੱਚਾ ਹੋਣਾ ਬਈ ਮੁਸ਼ਕਲ ਹੈ, ਜਵਾਬ ਸੀ। ਅਸੀਂ ਦੋ ਤਿੰਨ ਮਤਲਬ ਦੇਸੀ ਡਾਕਟਰ ਦਿਖਾਏ, ਦੋ ਤਿੰਨ ਅੰਗਰੇਜ਼ੀ ਵੀ ਦਿਖਾਏ, ਫਰੀਦਕੋਟ ਵੀ ਦਿਖਾਏ, ਇੱਥੇ ਮੋਗੇ ਵੀ, ਨਹੀਂ ਹੋਇਆ ਬੱਚਾ। ਉਹ ਬਹੁਤ ਟੈਨਸ਼ਨ 'ਚ ਰਹਿੰਦੀ ਸੀ। ਉਹ ਕਹਿੰਦੀ ਸੀ ਵੀ ਕਿ ਪਰਮੇਸ਼ਵਰ ਇਸ ਤੋਂ ਵਧੀਆ ਮੇਰੇ ਜੀਣ ਦਾ ਇਸ ਦੁਨੀਆ 'ਚ ਕੋਈ ਫਾਇਦਾ ਨਹੀਂ ਹੈ, ਮੈਂ ਇਕੱਲੀ ਨਹੀਂ ਰਹਿ ਸਕਦੀ, ਇੱਕ ਮਾਂ ਬਣਨਾ ਬਹੁਤ ਵੱਡਾ ਸੁੱਖ ਹੈ ਵੀ। ਤੇ ਬਸ ਅਸੀਂ ਉਹਦੇ ਲਈ ਪ੍ਰੇਅਰ ਕਰਾਉਂਦੇ ਹੁੰਦੇ ਸੀ। ਮੰਮਾ ਹੋਰਾਂ ਨੇ ਅਹ, ਬੰਦਗੀ ਰਖਾਈ ਸੀ, ਪਾਸਟਰ ਦਵਿੰਦਰ ਜੀ ਗਏ ਸੀ ਬੰਦਗੀ ਕਰਨ, ਤੇ ਮੇਰੀ ਸਿਸਟਰ ਤੇ ਉਹਦੇ ਹਸਬੈਂਡ ਉੱਥੇ ਸੀ। ਪਾਸਟਰ ਜੀ ਨੇ ਜਦੋਂ ਉਹਨਾਂ ਲਈ ਪ੍ਰੇਅਰ ਕੀਤੀ ਤੇ ਇਹਨਾਂ ਨੇ
ਉਹਨਾਂ ਦੀ ਪ੍ਰੋਫੈਸੀ ਹੋਈ ਸੀ ਬੇਟਾ?
ਹਾਂਜੀ, ਪ੍ਰੋਫੈਸੀ।
ਕਿ ਜਿਨ੍ਹਾਂ ਦੇ ਬੱਚਾ ਨਹੀਂ ਹੋ ਰਿਹਾ ਹੈਗਾ ਨਾ।
ਜਿਨ੍ਹਾਂ ਦੇ ਬੱਚਾ ਨਹੀਂ ਹੋ ਰਿਹਾ, ਅੱਗੇ ਆ ਜਾਣ। ਹਾਂਜੀ, ਉਹ ਅੱਗੇ ਦੇ
ਹਾਂ, ਔਰ ਸੈਕਿੰਡ ਮੈਰਿਜ ਦੀ ਹੋਈ ਸੀ। ਕ- ਦੂਜੀ ਮੈਰਿਜ ਨੂੰ ਬੇਟਾ ਕਿੰਨੇ ਸਾਲ ਹੋ ਗਏ ਸੀ?
ਅਹ ਉਹਨੂੰ ਡੇਢ ਪੌਣੇ ਦੋ ਸਾਲ ਹੋ ਗਏ ਸੀ, ਤੇ ਬੱਚੇ ਦਾ ਤਾਂ ਜਵਾਬ ਹੀ ਡਾਕਟਰ ਨੇ ਦੇਤਾ ਸੀ, ਕਿਉਂਕਿ ਉਹਨੂੰ ਮੈਂਸਿਸ ਵੀ ਸਹੀ ਨਹੀਂ ਆਉਂਦੇ ਸੀ। ਉਹਦੀ ਇਹ ਵੀ ਪ੍ਰੋਫੈਸੀ ਕੀਤੀ ਸੀ ਪਾਸਟਰ ਜੀ ਨੇ ਕਿ ਮੈਂ ਦੇਖ ਰਿਹਾ ਕਿਸੇ ਸਿਸਟਰ ਦਾ ਗੁਪਤ ਰੋਗ ਵੀ ਉਹਨੂੰ ਛੱਡ ਕੇ ਜਾ ਰਿਹਾ ਹੈ।
ਹਾਲੇਲੂਇਆ। ਇੱਕ ਵਾਰੀ ਪਹਿਲਾਂ ਤਾਰੀਫ ਕਰੋ, ਕਿਉਂਕਿ ਪ੍ਰੋਫੈਸੀ ਕਿਸੇ ਦੇ ਲਈ ਕਰਨੀ, ਸਾਡੇ ਸਪਿਰਚੁਅਲ ਫਾਦਰ ਜੀ ਕਹਿੰਦੇ ਹੁੰਦੇ ਕਿ ਤੁਸੀਂ ਫੇਸਬੁੱਕ ਤੋਂ ਅਗਲੇ ਦਾ ਨਾਮ ਪੜ੍ਹ ਲਓਗੇ, ਬਾਇਓਡਾਟਾ ਪੜ੍ਹ ਲਓਗੇ, ਪਰ ਉਹਦੀ ਜ਼ਿੰਦਗੀ 'ਚ ਕੀ ਚੱਲ ਰਿਹਾ ਤੁਸੀਂ ਕਦੇ ਨਹੀਂ ਪੜ੍ਹ ਪਾਓਗੇ। ਹਾਲੇਲੂਇਆ।
ਹਾਲੇਲੂਇਆ। ਤੇ ਪਾਸਟਰ ਜੀ ਨੇ ਉਹਦੇ ਲਈ ਪ੍ਰੇਅਰ ਕੀਤੀ ਤੇ ਕਿਹਾ ਵੀ ਆਹ ਦੋਨੇ ਚਿਹਰਿਆਂ ਨੂੰ ਦੇਖ ਲਓ, ਬੜੇ ਦਾਅਵੇ ਨਾਲ ਗਿਆ ਪਰਮੇਸ਼ਵਰ ਤੇ ਵਿਸ਼ਵਾਸ ਕਰਕੇ ਦਾਸ ਜੀ ਨੇ, ਤੇ ਵੀ ਇਹਨਾਂ ਚਿਹਰਿਆਂ ਨੂੰ ਦੇਖ ਲਓ, ਚਾਲੀ ਦਿਨਾਂ ਬਾਅਦ ਇਹ ਗਵਾਹੀ ਨਾਲ ਖੜੇ ਹੋਣਗੇ। ਤੇ ਆਪਣੇ ਇੱਥੇ ਨਵੇਂ ਸਾਲ ਦੀ ਬੰਦਗੀ ਜਿਹੜੀ ਇਕੱਤੀ ਨੂੰ ਰੱਖੀ ਸੀ, ਇਕੱਤੀ ਦਸੰਬਰ ਨੂੰ ਸਵੀਟ ਉੱਥੇ ਵੰਡਿਆ ਗਿਆ ਸੀ, ਤੇ ਉਹ ਸਵੀਟ ਮੇਰੀ ਸਿਸਟਰ ਨੇ ਲਿੱਤਾ ਸੀ, ਉਹਦੇ ਲਈ ਲੈ ਕੇ ਗਏ। ਉਸੇ ਰਾਤ ਉਹਨੂੰ ਸੁਪਨਾ ਆਇਆ ਕਿ ਮੰਮਾ ਜੀ ਉਹਨੂੰ ਸਵੀਟ ਦੇ ਰਹੇ ਆ, ਤੇ ਉਹ ਕਹਿ ਰਹੇ ਆ ਕਿ ਬੇਟਾ ਬਈ ਇਹ ਸੁਪਨਾ ਨਹੀਂ ਹੈ, ਤੂੰ ਸੱਚ ਸੋਚ ਵੀ ਪ੍ਰੈਗਨੈਂਸੀ ਤੈਨੂੰ ਕਨਸੀਵ ਹੋ ਗਈ ਹੈ।
ਹਾਲੇਲੂਇਆ। ਹਾਲੇਲੂਇਆ। ਤਾਰੀਫ ਰੁਕਣੀ ਨਹੀਂ ਚਾਹੀਦੀ ਤੁਹਾਡੀ, ਜ਼ਬਰਦਸਤ ਤਾਰੀਫ ਖੁਦਾਵੰਦ ਦੇ।
ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਮੰਮਾ ਜੀ ਐਵੇਂ ਐਵੇਂ ਮੇਰੀ ਸਿਸਟਰ ਨੂੰ ਸੁਪਨਾ ਆਇਆ। ਕਹਿੰਦੇ ਬਸ ਹੋ ਗਿਆ, ਉਹ ਕੰਮ ਪਰਮੇਸ਼ਵਰ ਨੇ ਕਰਤਾ ਜੋ ਉਹਨੇ ਸੋਚਿਆ ਹੋਇਆ ਸੀ। ਮੈਂ ਕਿਹਾ ਜੀ ਉਹ ਵਿਸ਼ਵਾਸ ਨਹੀਂ ਕਰ ਰਹੀ ਹਜੇ ਵੀ। ਤੇ ਉਹਨੇ ਜੀ ਪੰਦਰਾਂ ਦਿਨ ਤੱਕ ਉਹਨੇ ਟੈਸਟ ਨਹੀਂ ਕੀਤਾ, ਉਹਦੀ ਚੌਦਾਂ ਤਰੀਕ ਸੀ ਦਸੰਬਰ ਦੀ, ਅ, ਜਨਵਰੀ ਦੀ ਉਹਨੇ ਟੈਸਟ ਨਹੀਂ ਕੀਤਾ ਤੇ ਕਹਿ ਰਹੀ ਮੈਂ ਨਹੀਂ ਕਰਨਾ, ਵੀ ਹਰ ਵਾਰੀ ਵੀ ਸਹੀ ਨਹੀਂ ਆਉਂਦੇ ਮੈਨੂੰ ਮੈਂਸਸ, ਚੜ੍ਹ ਕੇ ਹੀ ਆਉਂਦੇ। ਮੈਂ ਕਿਹਾ ਨਹੀਂ ਰੁਕੂ, ਤੂੰ ਕਰ। ਉਹਨੇ ਟੈਸਟ ਕੀਤਾ ਜੀ, ਇੱਕੀ ਬਾਈ ਤਰੀਕ ਨੂੰ ਟੈਸਟ ਕੀਤਾ ਤੇ ਡਾਕਟਰ ਕਹਿ ਰਹੇ ਬੱਚਾ ਹੈਗਾ।
ਹਾਲੇਲੂਇਆ। ਤਾਰੀਫ, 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 ਜ਼ੋਰ ਨਾਲ, ਜੋਸ਼ ਨਾਲ, ਜੋਸ਼ ਨਾਲ, ਪੂਰੇ ਜੋਸ਼ ਨਾਲ। ਔਰ ਕਿੰਨੇ ਸਾਲਾਂ ਦੀ ਸ਼ਰਮਿੰਦਗੀ ਨੂੰ ਤੋੜਿਆ? ਪੰਦਰਾਂ ਸਾਲ ਦੀ। ਕਿੰਨੇ ਬੇਟਾ, ਪੰਦਰਾਂ ਕਿ ਅਠਾਰਾਂ?
ਸੋਲਾਂ ਸਤਾਰਾਂ ਸਾਲ ਹੋ ਗਏ।
ਸੋਲਾਂ ਸਤਾਰਾਂ ਸਾਲ ਦੀ ਸ਼ਰਮਿੰਦਗੀ ਨੂੰ ਪਰਮੇਸ਼ਵਰ ਨੇ। ਇੱਥੇ ਫੇਰ ਕੀ ਹੋਇਆ? Second time marriage.
Second time.
Mention ਨਹੀਂ ਸਹੀ ਆ ਰਹੇ ਹੈ ਨਾ?
ਹਾਂਜੀ।
ਔਰ ਫਿਰ ਇੱਕ ਅਜੀਬ ਰੋਗ ਜੋ ਖੁਦਾਵੰਦ ਨੇ ਜ਼ਾਹਰ ਕੀਤਾ ਪਰਮੇਸ਼ਵਰ ਨੇ, ਗੁਪਤ ਰੋਗ ਜਿਹਨੂੰ ਆਪਾਂ ਕਹਿ ਦਿੰਦੇ ਆ, ਔਰ ਰਸੌਲੀਆਂ ਵੀ ਆ, ਉਹ ਚੀਜ਼ਾਂ ਖੁਦਾਵੰਦ ਨੇ ਕਲੀਅਰ ਕੀਤਾ ਸਭ ਕੁਝ।
ਹਾਂਜੀ।
ਔਰ ਅੱਜ ਉਹਨੂੰ ਵੀ I think ਛੇ ਸੱਤ ਮਹੀਨੇ ਦੇ ਉਹਨਾਂ ਨੂੰ ਪ੍ਰੈਗਨੈਂਸੀ ਹੈ।
ਛੇਵਾਂ ਲੱਗਿਆ ਹੋਇਆ ਪਾਪਾ।
ਛੇਵਾਂ ਲੱਗਿਆ। ਇੱਕ ਵਾਰੀ ਤਾਰੀਫ ਕਰ ਦਿਓ ਪਰਮੇਸ਼ਵਰ ਦੀ, ਪੂਰੇ ਜੋਸ਼ ਨਾਲ ਤਾਰੀਫ ਕਰ ਦਿਓ। ਜਿੱਥੇ ਪ੍ਰਭੂ ਯੀਸ਼ੂ ਦੀ ਐਂਟਰੀ ਹੋ ਗਈ, ਉਹ ਚੀਜ਼ਾਂ ਸਮਾਪਤ ਆ ਤੁਹਾਡੀ ਜ਼ਿੰਦਗੀ ਦੇ ਵਿੱਚੋਂ। ਹਾਲੇਲੂਇਆ, ਹਾਲੇਲੂਇਆ। ਸੱਤ ਵਾਰੀ ਆਮੀਨ ਬੋਲੋ ਤਾਂ ਕਿ ਪਰਮੇਸ਼ਵਰ ਤੁਹਾਨੂੰ ਬਰਕਤਾਂ ਨਾਲ ਖੜੇ ਕਰਨ। ਆਮੀਨ, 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 ਆਮੀਨ। Hallelujah, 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 ਆਮੀਨ। ਖੁਦਾ ਦੀ ਮਹਿਮਾ ਕਰੋ, ਪਰਮੇਸ਼ਵਰ ਦੀ ਮਹਿਮਾ ਕਰੋ। ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਉੱਚਿਆਂ ਕਰਨ ਵਾਲਾ ਵਾ। ਇੱਕ।